ਹਾਂਜੀ, ਕੀ ਤੁਸੀਂ ਵੀ ਇਸ ਸਾਲ ਆਲੂ ਲਾ ਰਹੇ ਹੋ? ਜੀ ਸਤਿ ਸ਼੍ਰੀ ਅਕਾਲ, ਮੇਰਾ ਨਾਮ ਹੈ ਰੁਪਿੰਦਰ ਸਿੰਘ ਤੇ ਮੇਰੇ ਚੈਨਲ ਦਾ ਨਾਮ ਹੈ Dashmesh_Pesticides। ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਕਿ ਆਲੂ ਲਾਉਣੇ ਤੇ ਆਪਾਂ ਨੂੰ ਇੱਕ ਕਿੱਲੇ ਵਿੱਚ ਕਿੰਨਾ ਖਰਚਾ ਆਉਂਦਾ ਹੈ, ਕਿਹੜੀ ਕਿਹੜੀ ਆਪਾਂ ਨੂੰ ਖਾਦ ਪਾਉਣੀ ਪੈਂਦੀ ਹੈ, ਕਿੰਨਾ ਆਪਾਂ ਨੂੰ ਆਲੂ ਦਾ ਰੇਟ ਮਿਲਦਾ ਹੈ ਤੇ ਇੱਕ ਕਿੱਲੇ ਵਿੱਚੋਂ ਕਿੰਨਾ ਝਾੜ ਨਿਕਲਦਾ ਹੈ, ਝਾੜ ਕੱਢਣ ਲਈ ਆਪਾਂ ਨੂੰ ਕਿੰਨਾ ਖਰਚਾ ਕਰਨਾ ਪੈਂਦਾ, ਕਿਹੜੀ ਕਿਹੜੀ ਆਪਾਂ ਨੂੰ ਸਪਰੇਅ ਦਾ ਇਸਤੇਮਾਲ ਕਰਨਾ ਪੈਂਦਾ ਹੈ। ਇਹ ਸਾਰੀਆਂ ਗੱਲਾਂ ਆਪਾਂ ਅੱਜ ਦੀ ਵੀਡੀਓ 'ਚ ਕਰਨੀਆਂ। ਵੀਡੀਓ ਬਹੁਤ ਇਨਫੋਰਮੇਟਿਵ ਹੈ, ਤਾਂ ਮੈਂ ਨਹੀਂ ਚਾਹੁੰਦਾ ਕਿ ਤੁਸੀਂ ਕੋਈ ਵੀ ਇਨਫੋਰਮੇਸ਼ਨ ਮਿਸ ਕਰੋ, ਤਾਂ ਵੀਡੀਓ ਨੂੰ ਬਿਲਕੁਲ ਵੀ ਸਕਿਪ ਨਹੀਂ ਕਰਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਵੀਡੀਓ ਦੇਖਣੀ ਹੈ ਤਾਂ ਕਿ ਤੁਹਾਨੂੰ ਵੀ ਪਤਾ ਚੱਲ ਸਕੇ ਕਿ ਆਲੂ ਦੇ ਵਿੱਚ ਕਿੰਨਾ ਕੁ ਪ੍ਰੋਫਿਟ ਹੈ ਜਾਂ ਕਿਹੜੇ-ਕਿਹੜੇ ਖਰਚੇ ਨੇ ਜਾਂ ਕਿਹੜੇ-ਕਿਹੜੇ ਆਪਾਂ ਨੂੰ ਚੈਲੰਜਸ ਫੇਸ ਕਰਨੇ ਪੈ ਸਕਦੇ ਨੇ ਜੇ ਆਪਾਂ ਆਲੂ ਦੀ ਖੇਤੀ ਕਰਦੇ ਹਾਂ। ਤਾਂ ਚਲੋ ਵੀਡੀਓ ਨੂੰ ਆਪਾਂ ਸ਼ੁਰੂ ਕਰਦੇ ਹਾਂ ਜੀ। ਤਾਂ ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰੀਏ, ਆਪਾਂ ਨੂੰ ਸਭ ਤੋਂ ਪਹਿਲਾਂ ਜਿਹੜਾ ਖਰਚਾ ਸ਼ੁਰੂ ਹੁੰਦਾ ਉਹ ਹੈਗਾ ਪਲਾਉ ਫੇਰ ਕੇ ਖੇਤ ਦੇ ਵਿੱਚ ਰੋਟਾਵੇਟਰ ਫੇਰ ਕੇ ਉਹਦੇ ਫਿਰ ਬੈੱਡ ਬਣਾਉਣੇ ਤੇ ਆਲੂ ਲਾਉਣਾ। ਮੀਨਜ਼ ਆਲੂ ਨੂੰ ਲਾਉਣਾ ਆਪਣਾ ਸਭ ਤੋਂ ਪਹਿਲਾ ਖਰਚਾ ਹੈ। ਤੇ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਮੋਟਾ-ਮੋਟਾ ਆਪਾਂ ਨੂੰ ਕਿੰਨਾ ਖਰਚਾ ਆ ਜਾਂਦਾ, ਤਾਂ ਸਾਰਾ ਹਲ ਫੇਰਨਾ, ਪਲਾਉ ਫੇਰਨਾ ਤੇ ਆਪਣਾ ਰੋਟਾਵੇਟਰ ਦਾ ਤੇ ਆਲੂ ਵਾਲੀ ਮਸ਼ੀਨ ਦਾ ਜੇ ਆਪਾਂ 1 ਏਕੜ ਦਾ ਖਰਚਾ ਲਾਈਏ ਤਾਂ ਮੋਟਾ-ਮੋਟਾ ਆਪਾਂ ਨੂੰ 6 ਤੋਂ 7,000 ਰੁਪਇਆ ਇੱਕ ਕਿੱਲੇ ਦਾ ਖਰਚਾ ਆ ਜਾਂਦਾ। ਉਹ ਡਿਪੈਂਡ ਕਰਦਾ ਕਿ ਤੁਹਾਡੇ ਕੋਲ ਟਰੈਕਟਰ ਆਪਣਾ, ਲੇਬਰ ਆਪਣੀ ਹੈ ਜਾਂ ਫਿਰ ਤੁਸੀਂ ਕਿਸੇ ਤੋਂ ਕਿਰਾਏ 'ਤੇ ਕਰਵਾ ਰਹੇ ਹੋ। ਇਹ ਸਾਰੇ ਫੈਕਟਰ ਡਿਪੈਂਡ ਹੁੰਦੇ ਨੇ। ਤਾਂ ਤੁਸੀਂ ਲਾ ਲਓ 3 ਤੋਂ ਲੈ ਕੇ 5,000 ਤੱਕ ਦਾ ਆਪਣਾ ਇੱਕ ਕਿੱਲੇ ਦਾ ਖਰਚਾ ਆ ਜਾਂਦਾ ਮੋਟਾ-ਮੋਟਾ, ਜੇ ਆਪਾਂ ਲਾਈਏ ਪਲਾਉ ਫੇਰਨੇ ਤੋਂ ਲੈ ਕੇ ਬੈੱਡ ਬਣਾਉਣੇ ਤੱਕ। ਤਾਂ ਗੱਲ ਕਰੀਏ ਤਾਂ ਆਪਣਾ ਮੋਟਾ-ਮੋਟਾ ਮਸ਼ੀਨਰੀ ਦਾ ਖਰਚਾ ਆ ਗਿਆ ਕਿ ਆਪਾਂ ਨੂੰ ਮਸ਼ੀਨਰੀ ਦੀ ਜਿਹੜੀ ਕੋਸਟ ਹੈ ਆਲੂ ਲਾਉਣੇ ਤੋਂ ਪਹਿਲਾਂ ਪਹਿਲਾਂ ਕਿੰਨੀ ਕਿੰਨੀ ਪੈ ਜਾਣੀ ਹੈ। ਤੇ ਹੁਣ ਇਸ ਤੋਂ ਬਾਅਦ ਗੱਲ ਕਰਦੇ ਹਾਂ ਆਪਾਂ ਨੂੰ ਬੀਜ ਦਾ ਖਰਚਾ ਕਿੰਨਾ ਕੁ ਪੈਂਦਾ। ਉਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਕਿ ਆਪਾਂ ਨੂੰ ਜਿਹੜੇ ਇਹਦੇ ਵਿੱਚ ਫਰਟੀਲਾਈਜ਼ਰ ਪੈਣੇ ਨੇ ਕਿਹੜੇ ਕਿਹੜੇ ਪਾਉਣੇ ਚਾਹੀਦੇ ਆ ਤੇ ਕਿੰਨਾ ਕਿੰਨਾ ਆਪਾਂ ਨੂੰ ਖਰਚਾ ਆਉਂਦਾ। ਪਹਿਲੀ ਵਾਰ ਲਾ ਰਹੇ ਹੋ ਤਾਂ ਵੀ, ਜੇ ਤੁਸੀਂ ਦੂਜੀ ਜਾਂ ਤੀਜੀ ਵਾਰ ਲਾ ਰਹੇ ਹੋ ਤਾਂ ਵੀ। ਇਹ ਸਾਰੀ ਗੱਲ ਆਪਾਂ ਹੁਣ ਸ਼ੁਰੂ ਕਰਦੇ ਹਾਂ ਜੀ। ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਆਪਾਂ ਨੂੰ ਬੀਜ ਦਾ ਕਿੰਨਾ ਖਰਚਾ ਪੈ ਰਿਹਾ। ਤਾਂ ਬੀਜ ਦੇ ਖਰਚੇ ਦੀ ਗੱਲ ਕਰੀਏ ਤਾਂ ਆਪਾਂ ਨੂੰ 25,000 ਤੋਂ ਲੈ ਕੇ 35, 37, 38,000 ਤੱਕ ਦਾ ਆਪਾਂ ਨੂੰ ਇੱਕ ਕਿੱਲੇ ਦੇ ਬੀਜ ਦਾ ਖਰਚਾ ਆ ਸਕਦਾ। ਇਹ ਡਿਪੈਂਡ ਕਰਦਾ ਕਿ ਤੁਸੀਂ ਕਿੰਨੀ ਕੁ ਹਾਈ ਕੁਆਲਿਟੀ ਦਾ ਬੀਜ ਲੈ ਰਹੇ ਹੋ ਜਾਂ ਕਿਸ ਤੋਂ ਲੈ ਰਹੇ ਹੋ। ਜੇ ਕਿਸੇ ਰਿਸ਼ਤੇਦਾਰ ਤੋਂ ਲੈ ਰਹੇ ਹੋ ਤਾਂ ਤੁਹਾਨੂੰ ਥੋੜ੍ਹਾ ਸਸਤਾ ਮਿਲ ਜੂ, ਪਰ ਉਹੀ ਕਿਸੇ ਵਪਾਰੀ ਤੋਂ ਲੈ ਰਹੇ ਹੋ ਤਾਂ ਤੁਹਾਨੂੰ ਥੋੜ੍ਹਾ ਜਿਹਾ ਮਹਿੰਗਾ ਦੇਖਣ ਨੂੰ ਮਿਲ ਸਕਦਾ। ਤੇ ਇਸ ਤੋਂ ਬਾਅਦ ਹੁਣ ਆਪਾਂ ਗੱਲ ਕਰਦੇ ਹਾਂ ਕਿ ਆਪਾਂ ਨੂੰ ਇਹਦੇ ਵਿੱਚ ਕਿਹੜੀ ਕਿਹੜੀ ਖਾਦ ਦੀ ਲੋੜ ਪੈਂਦੀ ਹੈ। ਵੈਸੇ ਤਾਂ DAP ਬਾਰੇ ਸਾਰੇ ਕਿਸਾਨ ਭਰਾਵਾਂ ਨੂੰ ਪਤਾ ਕਿ ਆਲੂ ਦੇ ਵਿੱਚ DAP ਪੈਣਾ। ਜੇ ਤੁਸੀਂ ਪਹਿਲੀ ਵਾਰ ਆਲੂ ਲਾ ਰਹੇ ਹੋ ਤਾਂ ਤੁਹਾਡੇ 5 ਗੱਟੇ DAP ਦੇ ਪੈਣਗੇ, ਪਰ ਜੇ ਤੁਸੀਂ ਦੂਜੀ ਵਾਰ ਲਾ ਰਹੇ ਹੋ ਤਾਂ ਤੁਸੀਂ 4 ਗੱਟੇ DAP ਵੀ ਪਾ ਸਕਦੇ ਹੋ। ਬਾਕੀ ਡਿਪੈਂਡ ਕਰਦਾ ਕਿ ਤੁਹਾਡੇ ਖੇਤ ਦੇ ਵਿੱਚ ਪਹਿਲਾਂ ਫਾਸਫੋਰਸ ਦੀ ਮਾਤਰਾ ਕਿੰਨੀ ਕੁ ਹੈ। ਹਾਂਜੀ, ਤਾਂ ਗੱਲ ਕਰੀਏ ਆਪਣੇ DAP ਦੇ ਖਰਚੇ ਦੀ, ਇਹ 6750 ਤੋਂ ਲੈ ਕੇ 5400 ਤੱਕ ਆ ਸਕਦਾ। ਜੇ ਤੁਸੀਂ 5 ਥੈਲੇ ਪਾ ਰਹੇ ਹੋ ਤਾਂ 6750 ਰੁਪਇਆ ਆਪਣਾ ਕਿੱਲੇ ਦਾ DAP ਦਾ ਖਰਚਾ ਆਉਂਦਾ। ਉਹੀ ਜੇ ਤੁਸੀਂ 4 ਥੈਲੇ ਪਾ ਰਹੇ ਹੋ ਤਾਂ ਤੁਹਾਡਾ 5400 ਰੁਪਇਆ ਕਿੱਲੇ ਦਾ ਖਰਚਾ ਆਉਂਦਾ, ਕਿਉਂਕਿ DAP ਦਾ ਜਿਹੜਾ ਰੇਟ ਆ 1350 ਰੁਪਇਆ ਇੱਕ ਬੈਗ ਦਾ ਰੇਟ ਹੈ।
ਤੋਂ ਬਾਅਦ ਦੂਜਾ ਖਾਦ ਜਿਹੜਾ ਬਹੁਤ ਜ਼ਰੂਰੀ ਹੈ ਤੇ ਜੇ ਤੁਸੀਂ ਇਹਦਾ ਇਸਤੇਮਾਲ ਕਰਨਾ ਤਾਂ ਬਿਲਕੁਲ ਵੀ ਘੱਟ ਡੋਜ਼ ਨਹੀਂ ਪਾਉਣੀ ਹੈਗੀ, ਇਹ ਹੈਗਾ 2 ਗੱਟੇ ਆਪਣੇ ਪੋਟਾਸ਼ ਦੇ, ਕਿਉਂਕਿ ਪੋਟਾਸ਼ ਨੇ ਹੀ ਆਪਣੇ ਆਲੂ ਦਾ ਸਾਈਜ਼ ਬਣਾਉਣਾ, ਪਲੱਸ ਆਲੂ ਦੇ ਵਿੱਚ ਜਿਹੜੀ ਚਮਕ ਲਿਆਉਣੀ ਹੈ ਤੇ ਉਹਨੂੰ ਬਿਮਾਰੀਆਂ ਤੋਂ ਦੂਰ ਰੱਖਣਾ, ਉਹ ਪੋਟਾਸ਼ ਨੇ ਹੀ ਰੱਖਣਾ। ਤਾਂ ਤੁਸੀਂ MOP 60% ਦਾ ਇਸਤੇਮਾਲ ਕਰਨਾ ਘੱਟੋ ਘੱਟ 2 ਬੈਗ। ਜੇ ਤੁਸੀਂ 2 ਬੈਗ ਦਾ ਇਸਤੇਮਾਲ ਕਰਦੇ ਹੋ ਤਾਂ 1800 ਦਾ ਇੱਕ ਬੈਗ ਹੈ। ਆਪਣਾ ਜਿਹੜਾ ਪੋਟਾਸ਼ ਦਾ ਖਰਚਾ ਹੈ ਇਹ ਆ ਜਾਂਦਾ ਮੋਟਾ ਮੋਟਾ 3600 ਰੁਪਇਆ ਏਕੜ ਦਾ ਖਰਚਾ। ਇਸ ਤੋਂ ਬਾਅਦ ਜਿਹੜੀ ਤੀਜੀ ਖਾਦ ਆ ਰਹੀ ਹੈ, ਜਿਹਦਾ ਇਸਤੇਮਾਲ ਤੁਹਾਨੂੰ ਜ਼ਰੂਰ ਕਰਨਾ ਚਾਹੀਦਾ। ਬਹੁਤ ਸਾਰੇ ਕਿਸਾਨ ਭਰਾ ਇਹਦਾ ਯੂਜ਼ ਨਹੀਂ ਕਰਦੇ, ਜਿਹੜੇ ਪੁਰਾਣੇ ਲਾਉਂਦੇ ਨੇ ਕਈ ਤਾਂ ਉਹ ਵੀ ਨਹੀਂ ਯੂਜ਼ ਕਰਦੇ, ਪਰ ਜੇ ਤੁਸੀਂ ਪਹਿਲੀ ਵਾਰ ਲਾ ਰਹੇ ਹੋ ਤਾਂ ਇਹ ਖਾਦ ਦਾ ਇਸਤੇਮਾਲ ਤੁਸੀਂ ਜ਼ਰੂਰ ਕਰਨਾ ਹੈ। ਇਹਦਾ ਨਾਮ ਹੈਗਾ ਜੀ ਯਾਰਾ ਕੰਪਨੀ ਦੀ ਯਾਰਾ ਲੀਵਾ। ਇਹਦੇ ਵਿੱਚ ਆਪਾਂ ਨੂੰ ਮੇਨਲੀ ਤਾਂ ਕੈਲਸ਼ੀਅਮ ਹੀ ਦੇਖਣ ਨੂੰ ਮਿਲਦਾ, ਪਰ ਜਿਹੜਾ ਇਹਦਾ ਕੰਮ ਹੈ ਇਹ ਤੁਹਾਡੀ ਬੇਲ ਨੂੰ ਹਰਾ ਰੱਖੂਗੀ। ਜਿੰਨੀ ਆਪਣੀ ਬੇਲ ਹਰੀ ਹੋਊਗੀ ਉਨੀ ਜ਼ਿਆਦਾ ਕਲੋਰੋਫਿਲ ਬਣੂਗੀ ਤੇ ਉਨੀ ਜ਼ਿਆਦਾ ਆਪਣਾ ਜਿਹੜਾ ਆਲੂ ਹੈ ਉਹਨੂੰ ਪੋਸ਼ਕ ਤੱਤ ਜ਼ਿਆਦਾ ਮਿਲਣਗੇ ਜਿਹੜੇ ਵੀ ਆਪਾਂ ਨੇ ਖੇਤ ਦੇ ਵਿੱਚ ਪਾਏ ਹੋਣਗੇ। ਇਸ ਤੋਂ ਬਾਅਦ ਜਿਹੜੀ ਆਪਣੀ ਚੌਥੀ ਬਹੁਤ ਹੀ ਮੇਨ ਇੰਪੋਰਟੈਂਟ ਚੀਜ਼ ਹੈ ਉਹ ਹੈਗੀ ਹੈ ਜੀ ਸਲਫਰ। ਜੇ ਆਪਣੇ ਖੇਤ ਕੈੜੇ ਨੇ ਤਾਂ ਆਪਾਂ ਨੂੰ ਸਲਫਰ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਉਹ ਆਪਣੀ ਧਰਤੀ ਨੂੰ ਪੋਲਾ ਕਰ ਦਿੰਦਾ ਹੈ, ਜਿਹਦੇ ਨਾਲ ਜਿਹੜਾ ਆਲੂ ਹੁੰਦਾ ਉਹ ਆਪਣਾ ਸਾਈਜ਼ ਬਹੁਤ ਜ਼ਿਆਦਾ ਬਣਾਉਂਦਾ ਤੇ ਸਮਾਰ ਕੇ ਖੁੱਲ੍ਹਦਾ, ਕਿਉਂਕਿ ਜੇ ਧਰਤੀ ਕੈੜੀ ਹੋ ਤਾਂ ਉਹ ਕਿਤੇ ਨਾ ਕਿਤੇ ਆਲੂ ਨੂੰ ਘੁੱਟ ਕੇ ਰੱਖਦੇ ਆ, ਜਿਹਦੇ ਨਾਲ ਆਪਣੇ ਆਲੂ ਦਾ ਸਾਈਜ਼ ਨਹੀਂ ਆਉਂਦਾ। ਇਹ ਸਲਫਰ ਪਾਉਣ 'ਚ ਕਈ ਕਿਸਾਨ ਭਰਾ ਬਹੁਤ ਘੋਲ ਕਰਦੇ ਨੇ, ਜਿਸ ਕਰਕੇ ਮੈਂ ਦੇਖਿਆ ਕਿ ਆਲੂਆਂ ਦਾ ਸਾਈਜ਼ ਨਹੀਂ ਬਣਦਾ ਹੈਗਾ ਤੇ ਸਾਨੂੰ ਬਾਅਦ 'ਚ ਕਹਿੰਦੇ ਨੇ ਕਿ ਆਪਾਂ ਨੂੰ ਗਰੋਥ ਪ੍ਰਮੋਟਰ ਜਾਂ ਕੁਛ ਵੀ ਦੇ ਦਿਓ ਹੈ ਨਾ, ਜਿਹਦੇ ਨਾਲ ਆਪਣੇ ਆਲੂ ਦਾ ਸਾਈਜ਼ ਬਣ ਜੇ। ਪਰ ਧਰਤੀ ਨੂੰ ਪੋਲਾ ਕਰਨਾ ਵੀ ਇੱਕ ਬਹੁਤ ਜ਼ਰੂਰੀ ਫੈਕਟਰ ਹੈ ਜੇ ਤੁਸੀਂ ਆਲੂ ਦੀ ਖੇਤੀ ਕਰ ਰਹੇ ਹੋ ਤਾਂ। ਤੋਂ ਬਾਅਦ ਜਿਹੜੀ ਲਾਸਟ ਚੀਜ਼ ਆਪਣੇ ਆਲੂਆਂ ਦੇ ਖੇਤ ਦੇ ਵਿੱਚ ਪਾਉਣੀ ਬਹੁਤ ਜ਼ਰੂਰੀ ਹੈ, ਉਹ ਹੈਗਾ ਸਵਾਲ ਕੰਪਨੀ ਵੱਲੋਂ ਆਉਣ ਵਾਲਾ ਟੈਕੋਨ। ਤੇ ਇਹਦੀਆਂ ਆਪਾਂ ਨੇ 2 ਥੈਲੀਆਂ ਕਿੱਲੇ ਦੇ ਵਿੱਚ ਯੂਜ਼ ਕਰਨੀਆਂ ਨੇ। ਜਿਹੜਾ ਇਹਦਾ ਆਪਾਂ ਨੂੰ ਰੇਟ ਪੈਂਦਾ ਉਹ ਹੈਗਾ ਮੋਟਾ ਮੋਟਾ 600 ਰੁਪਏ ਇੱਕ ਥੈਲੀ ਦਾ ਰੇਟ, 2 ਥੈਲੀਆਂ ਤੁਸੀਂ 1200 ਲਾ ਲਓ। ਜੇ ਤੁਸੀਂ ਸਵਾਲ ਦੀ ਮਾਈਕੋਰਾਈਜ਼ਾ ਦਾ ਇਸਤੇਮਾਲ ਕਰੋਗੇ ਤਾਂ ਜਿੰਨੇ ਵੀ ਆਪਾਂ ਨੇ potash, sulphur, zinc, manganese, magnesium ਤੇ DAP ਪਾਇਆ ਹੁੰਦਾ, ਇਹ ਸਾਰਾ ਖਿੱਚ ਕੇ ਆਪਣੇ ਪੇਡੇ ਨੂੰ ਅਵੇਲੇਬਲ ਕਰਾਉਂਦੀ ਹੈ। ਤਾਂ ਜਿਹੜਾ ਸਵਾਲ ਦਾ ਟਿਕਾਉਣ ਹੈ ਇਹ ਵੀ ਬਹੁਤ ਜ਼ਰੂਰੀ ਹੋ ਜਾਂਦਾ ਜੇ ਤੁਸੀਂ ਆਲੂ ਦੀ ਖੇਤੀ ਕਰ ਰਹੇ ਹੋ। ਹਾਂਜੀ, ਤਾਂ ਜੇ ਹੁਣ ਆਪਾਂ ਇਹਨੂੰ ਇੱਕ ਵਾਰ ਮੋਟਾ-ਮੋਟਾ ਸਮਰਾਈਜ਼ ਕਰ ਲਈਏ ਤਾਂ ਆਪਾਂ ਨੇ ਗੱਲ ਕਰਿਆ ਆਪਾਂ ਨੂੰ ਬਿਜਾਈ 'ਤੇ ਕਿੰਨਾ ਖਰਚਾ ਆਉਂਦਾ, ਮੀਨਜ਼ ਪਲਾਓ ਫੇਰਨੇ ਤੋਂ ਲੈ ਕੇ ਬੈੱਡ ਬਣਾਉਣੇ ਤੱਕ ਅਤੇ ਆਲੂ ਲਾਉਣੇ ਤੱਕ ਕਿੰਨਾ ਕੁ ਆਪਾਂ ਨੂੰ ਖਰਚਾ ਆ ਜਾਂਦਾ, ਕਿਹੜੀ ਕਿਹੜੀ ਚੀਜ਼ ਦੀ ਆਪਾਂ ਨੂੰ ਲੋੜ ਪੈਂਦੀ ਹੈ। ਉਸ ਤੋਂ ਬਾਅਦ ਜਿਹੜੀ ਆਪਾਂ ਨੇ ਗੱਲ ਕਰੀ ਕਿ ਆਪਾਂ ਨੂੰ ਕਿਹੜੀ ਕਿਹੜੀ ਖਾਦ ਦਾ ਇਸਤੇਮਾਲ ਕਰਨਾ ਚਾਹੀਦਾ, ਕਿੰਨੀ ਮਾਤਰਾ ਦੇ ਵਿੱਚ ਇਸਤੇਮਾਲ ਕਰਨਾ ਚਾਹੀਦਾ, ਕਿਹੜੀ ਖਾਦ ਨੂੰ ਆਪਾਂ ਸਕਿੱਪ ਕਰ ਸਕਦੇ ਹਾਂ ਜਾਂ ਕਿਹੜੀ ਖਾਦ ਪਾਉਣੀ ਆਪਣੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਸਾਰੀਆਂ ਗੱਲਾਂ ਆਪਾਂ ਨੇ ਹੁਣ ਤੱਕ ਕੀਤੀਆਂ। ਇਹ ਸੀ ਆਪਣੀ ਵੀਡੀਓ ਦਾ ਪਹਿਲਾ ਪਾਰਟ, ਜਿਹੜਾ ਹੁਣ ਅਸੀਂ ਦੂਜਾ ਪਾਰਟ ਲੈ ਕੇ ਆਵਾਂਗੇ ਉਹ ਆਹੀ ਹਫਤੇ ਦੇ ਵਿੱਚ ਲੈ ਕੇ ਆਵਾਂਗੇ। ਤਾਂ ਤੁਸੀਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਜਿਹੜੇ ਵੀ ਕਿਸਾਨ ਭਰਾ ਆਲੂ ਲਾ ਰਹੇ ਨੇ ਤੁਸੀਂ ਉਹਨਾਂ ਨਾਲ ਇਹ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਉਹ ਵੀ ਇੱਕ ਵਾਰ ਮੋਟੀ-ਮੋਟੀ ਸਮਰੀ ਲੈ ਸਕਣ ਕਿ ਸਾਨੂੰ ਆਲੂਆਂ 'ਤੇ ਇੰਨਾ ਖਰਚਾ ਆਉਂਦਾ, ਤਾਂ ਕਿ ਉਹ ਵੀ ਆਪਣਾ ਪ੍ਰੋਫਿਟ ਇੱਕ ਵਾਰ ਕੈਲਕੂਲੇਟ ਕਰ ਸਕਣ।
ਤਾਂ ਕਿ ਐ ਨਾ ਹੋਵੇ ਕਿ ਉਹ ਪਹਿਲੀ ਵਾਰ ਆਲੂ ਲਾਉਣ ਤੇ ਉਹ ਨੁਕਸਾਨ 'ਚ ਚਲੇ ਜਾਣ। ਜੇ ਤੁਸੀਂ ਆਲੂ ਦੀ ਜਗ੍ਹਾ ਹੋਰ ਵੀ ਫਸਲ ਲਾਉਣਾ ਚਾਹੁੰਦੇ ਹੋ, ਅਸੀਂ ਤੁਹਾਨੂੰ ਉਹਦੀ ਵੀ ਕੈਲਕੂਲੇਸ਼ਨ ਦੇ ਦਾਂਗੇ। ਬਸ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਉਹ ਫਸਲ ਦਾ ਨਾਮ ਲਿਖ ਕੇ ਦੱਸਣਾ ਹੈ। ਬਾਕੀ ਮਿਲਦੇ ਆ ਤੁਹਾਨੂੰ ਹੋਰ ਇਹੋ ਜਿਹੀ ਇਨਫੋਰਮੇਟਿਵ ਵੀਡੀਓ ਦੇ ਵਿੱਚ ਬਹੁਤ ਹੀ ਛੇਤੀ। ਉਰੇ ਤੱਕ ਵੀਡੀਓ 'ਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।